ਉਹਦਾ ਕਾਕਾ ਕਹਿੰਦੇ ਆ, ਪੱਕਾ ਨਾ ਸੋਚ
ਜਾਏ ਕੀ ਮਾਮਲਾ ਕੀ ਸਾਰਾ?
ਨਾਲੇ ਦਸ ਪੰਦਰਾਂ ਜਣਿਆਂ ਨੇ ਪਹਿਲਾਂ ਮੈਨੂੰ ਕੁੱਟਿਆ, ਫਿਰ ਮੇਰੇ ਭਰਾ ਨੂੰ ਕੁੱਟਿਆ ਜੀ। ਸਾਡੇ ਮੰਮੀ ਡੈਡੀ ਹੈ ਨਹੀਂ ਗੇ ਜੀ। ਸਾਨੂੰ ਬਹੁਤ ਤੰਗ ਕੀਤਾ ਜੀ। ਇਹ ਬੰਦੇ ਬੁਲਾ ਕੇ ਰੋਜ਼ ਧਮਕੀਆਂ ਦਿੰਦਾ ਸਾਨੂੰ, ਕਾਹਦੀਆਂ ਦਿੰਦਾ ਜੀ, ਇਹਨੂੰ ਪੁੱਛੋ।
ਤੇ ਲੜਾਈ ਕਿਹਨਾਂ ਹੋਈ ਹੈ ਤੁਹਾਡੀ?
ਇਹ ਆ ਜੀ, ਆ ਜਿਹੜੇ ਅੰਦਰ ਬੈਠੇ ਆ।
ਨਾਮ ਕੀ ਆ ਨਾਮ ਕੀ ਆ ਉਹਦਾ?
ਉਹਦਾ ਬਿੰਦ ਰੱਖੀ ਆ ਜੀ।
ਕਿੱਥੇ ਦਾ ਰਹਿਣ ਵਾਲਾ?
ਉਹ ਪਤਾ ਨਹੀਂ, ਇਹ ਖੋਥੜਾ ਰੋਡ।
ਹੋਟਲ ਰੋਡ ਦਾ?
ਹਾਂਜੀ।
ਤੇ ਪਹਿਲੋਂ ਵੀ ਲੜਾਈ ਹੋਈ ਤੁਹਾਡੀ?
ਪਹਿਲਾਂ ਨਹੀਂ ਹੋਈ ਜੀ, ਬੰਦਾ ਸਹੀ ਨਹੀਂ ਹੈਗਾ ਜੀ। ਇਹ ਬੰਦੇ ਸੱਦ ਕੇ ਸਾਨੂੰ ਮਾਰ ਪਵਾਉਂਦਾ ਜੀ।
ਤੇ ਲੜਾਈ ਗੱਲ ਹੀ ਹੋਈ ਹੈ?
ਹਾਂਜੀ।
ਕੀ ਕਾਰਨ ਹੈ ਲੜਾਈ ਦਾ?
ਪੈਸੇ ਲੈਣੇ ਸੀ ਜੀ।
ਕਿੰਨੇ ਲੈਣੇ ਪੈਸੇ?
ਮੈਂ ਲੈਣਾ ਸੀ ਹਜ਼ਾਰ ਰੁਪਈਆ ਉਹਦੇ ਕੋਲ।
ਅੱਛਾ, ਹਜ਼ਾਰ ਰੁਪਏ ਪਿੱਛੇ ਲੜ ਲੜ ਪਏ?
ਲੜੇ ਨਹੀਂ ਜੀ, ਕੱਲਾ ਕੱਲਾ ਜਣੇ ਉਹ ਲੜਿਆ ਸਾਡੇ ਨਾਲ।
ਕਿਹੜੀ ਚੀਜ਼ ਨੇ ਤੁਹਾਡੇ ਤੇ ਹਮਲਾ ਕੀਤਾ ਇਹਨੇ?
ਹਾਂਜੀ, ਮੁੰਡਿਆਂ ਲਿਆ ਕੇ ਹਮਲਾ ਕੀਤਾ ਜੀ, ਪੰਦਰਾਂ ਵੀਹ ਮੁੰਡੇ ਲਿਆਂਦੇ ਸੀ।
ਕਿਸ ਚੀਜ਼ ਨਾਲ ਬਾਹਰ ਕੀਤਾ ਉਹਨੇ ਤੁਹਾਡੇ?
ਖੰਡੇ ਕਿਰਪਾਨਾਂ ਸੀਗੇ ਜੀ ਉਹਨਾਂ ਕੋਲ, ਹਥਿਆਰ ਸਾਰੇ ਉਹਨਾਂ ਦੇ ਸੀਗੇ।
ਕਿੰਨੇ ਵਜੇ ਹੋਈ ਇਹ ਲੜਾਈ ਹੈ?
ਇਹ ਹੋਈ ਹੈ ਛੇ ਸੱਤ ਵਜੇ।
ਹੈਂ?
ਛੇ ਵਜੇ, ਪੰਜ ਛੇ।
ਛੇ ਦਾ ਵਜੇ। ਪੁਲਿਸ ਨੂੰ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਨਹੀਂ, ਹੱਲੇ ਤਾਂ ਕੀਤੀ ਨਹੀਂ ਜੀ, ਹੁਣ ਚੱਲੇ ਆ।
ਪੁਲਿਸ ਆਈ ਸੀ ਮੌਕੇ ਤੇ?
ਮੌਕੇ ਤੇ ਪੁਲਿਸ ਜੀ ਹੈਗੀ ਤਾਂ ਸੀਗੀ।
ਆਏ ਸੀ, ਆਏ ਸੀ, ਆਏ ਪੁੱਛ ਕੇ ਗਏ ਆ ਕੀ ਹਿਸਾਬ ਕਿਤਾਬ ਆ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਪ੍ਰੀਤਨਗਰ ਮਹੱਲਾ।
ਫਰੀਦਨਗਰ। ਡੈਡੀ ਦਾ ਨਾਂ ਕੀ ਹੈ ਤੁਹਾਡਾ?
ਕੁਲਵੰਤ ਕੁਮਾਰ।
ਕੁਲਵੰਤ।
ਹਾਂਜੀ, ਇਹ ਵਿਆਹੇ ਬੰਦੇ ਆ ਜੀ, ਆਪਾਂ ਕਿਹੜਾ ਛੜੇ ਛਾਂਟ ਆ? ਇਹ ਤਾਂ ਛੜੇ ਛਾਂਟ ਆ ਜੀ, ਜਣੇ ਖਣੇ ਨੂੰ ਕੁੱਟ ਦਿੰਦੇ ਆ। ਇਹਨਾਂ ਕੋਲ ਤਾਂ ਪੈਸਾ ਹੈਗਾ, ਅਸੀਂ ਗਰੀਬ ਬੰਦੇ ਆ ਮਹਾਰਾਜ, ਸਾਡੇ ਨਾਲ ਨਜਾਇਜ਼ ਕਰਦੇ ਆ ਇਹ।
ਚਲੋ।
ਇੱਕ ਤਾਂ ਫਿਰ
ਕੀ ਵਾਰਦਾਤ ਜਿਹੜਾ ਮਾਮਲਾ ਜਿਹੜਾ ਤੁਸੀਂ ਆਏ ਹੋ ਹਸਪਤਾਲ?
ਭਾਜੀ, ਸ਼ੂਗਰ ਮਿਲ ਚੌਂਕ ਦੇ ਨੀਚੇ, ਫਲਾਈਓਵਰ ਦੇ ਨੀਚੇ ਨਾ ਇੱਥੇ ਚਾਹ ਪੀਣ ਗਏ ਸੀਗੇ।
ਕਿੰਨੇ ਜਣੇ ਸੀ?
ਨਹੀਂ, ਮੈਂ ਇਕੱਲਾ ਹੀ ਸੀਗਾ।
ਇਕੱਲੇ ਸੀ? ਕੀ ਟਾਈਮ ਸੀਗਾ?
ਤੇ ਇਹ ਟਾਈਮ ਹੋਣਾ ਕੋਈ ਸਾਢੇ ਕੁ ਛੇ ਵਜੇ ਹੋਣੇ ਆ ਜੀ।
ਅੱਛਾ ਜੀ।
ਤੇ ਉੱਥੇ ਇਹ ਡਵੀ ਸ਼ਵੀ, ਇਹ ਜਿੰਨੇ ਭਰਾ ਹੈਗੇ ਤਿੰਨੇ ਚਾਰੇ ਭਗਤਪੁਰੇ ਦੇ, ਕੈਪਸੂਲ ਵਗੈਰਾ ਵੇਚਦੇ ਉੱਥੇ। ਤੋਂ ਕਿਸੇ ਗੱਲ ਨੂੰ ਲੈ ਕੇ ਨਾ ਉੱਥੇ ਪੈਸੇ ਨੂੰ ਲੈ ਕੇ ਰੌਲਾ ਪੈ ਗਿਆ ਤੇ ਇੱਕ ਮੇਰਾ ਨਹੀਂ, ਕਿਸੇ ਹੋਰ ਬੰਦੇ ਨਾਲ।
ਹਾਂ। ਤੁਹਾਡਾ ਇਹਨਾਂ ਨਾਲ ਫੇਰ ਰੌਲਾ?
ਉਹਨਾਂ ਦੀਆਂ ਤਲਾਸ਼ੀਆਂ ਲੈਣ ਲੱਗ ਪਏ, ਪੈਸੇ ਖੋਹਣ ਲੱਗ ਪਏ ਉਹਨਾਂ ਤੋਂ, ਹੋਰ ਚੀਜ਼ਾਂ ਖੋਹਣ ਲੱਗ ਪਏ ਉਹਨਾਂ ਦੀਆਂ।
ਛਵੀ ਹੈ ਨਾਮ ਕਿ ਲਵੀ ਆ?
ਸ਼ਵੀ ਆ, ਟੋਨੀ ਆ ਤੇ ਇੱਕ ਡਵੀ ਆ।
ਹਾਂ। ਇਹ ਸਾਰੇ ਭਗਤਪੁਰ ਦੇ ਰਹਿਣ ਵਾਲੇ ਆ?
ਸਾਰੇ ਭਗਤਪੁਰੇ ਦੇ ਆ।
ਅੱਛਾ ਜੀ, ਤੁਹਾਡੇ ਨਾਲ ਕੀ ਮ- ਮਸਲਾ ਆਇਆ?
ਤੇ ਮੇਰੇ ਨਾਲ ਇਹ, ਮੈਂ ਵਿੱਚੋਂ ਇਹਨਾਂ ਨੂੰ ਛਡਾਇਆ ਪਹਿਲਾਂ ਕਿ ਹਟ ਜਾਓ, ਨਾ ਕਰੋ। ਇਹ ਮੇਰੇ ਨਾਲ ਹੀ ਮੁੜ ਕੇ ਮੁੜ ਕੇ ਉਹ ਚੜ ਗਿਆ ਮੇਰੇ ਤੇ ਹੀ।
ਹਾਂ।
ਤੇ ਤੂੰ ਭਾਜੀ ਕੌਣ ਹੁੰਦਾ ਕਹਿਣ ਵਾਲਾ? ਤੇ ਉਹਨੇ ਇੰਨੀ ਦੇਰ 'ਚ ਹੱਥੋਂ ਪਾਈ ਹੋ ਗਏ ਅਸੀਂ ਮਾੜਾ ਮੋਟਾ।
ਅੱਛਾ।
ਹੱਥੋਂ ਪਾਈ ਹੋਏ ਆ ਜੀ, ਇਹ ਉੱਧਰ ਬੰਦੇ ਸੱਦਣ ਲੱਗ ਪਿਆ ਤੇ ਫਿਰ ਮੈਂ ਵੀ ਭਰਾਵਾਂ ਨੂੰ ਆਪਣੇ ਨੂੰ ਫੋਨ ਕਰਤਾ।
ਹਾਂ।
ਉਹ ਆ ਗਏ ਚਲੋ ਹੱਥੋਂ ਪਾਈ ਉੱਥੇ ਜ਼ਿਆਦਾ ਵਧੀਆ ਲੜਾਈ ਹੋਈ।
ਹਾਂ।
ਰੈਂਟ 'ਚ ਇਹਨਾਂ ਨੇ ਕਿਤੋਂ ਦਾਤ ਦੂਤ ਚੱਕਿਆ ਤੇ ਦਾਤ ਚੱਕ ਕੇ ਜੀ ਜਾਂ ਉਂਗਲ ਤੇ ਮਾਰਿਆ, ਇੱਕ ਇੱਥੇ ਮਾਰਿਆ ਤੇ ਇੱਕ ਸਿਰ 'ਚ ਮਾਰਿਆ ਜੀ ਮੇਰੇ ਦਾਤ।
ਹਾਂ।
ਆਹ ਗੱਲ ਹੋਈ ਹੈ ਜੀ।
ਤੇ ਤੁਹਾਡਾ ਕੀ ਨਾਮ ਆ?
ਮੇਰਾ ਮਨਵਿੰਦਰ, ਮਨਵਿੰਦਰ।
ਮਹਿੰਦਰ ਜੀ, ਕਿਹੜਾ ਤੁਹਾਡਾ ਰਿਹਾਇਸ਼ ਕਿੱਥੇ ਆ?
ਰਿਹਾਇਸ਼ ਪੁਰਾਣੀ ਰਿਹਾਇਸ਼ ਸਾਡੀ ਸੁਨਾਮਪੁਰੇ ਹੁੰਦੀ ਸੀ, ਉਹਦਾ ਬਿੰਦ ਰੱਖਿਆ ਨਾਮ ਮੇਰਾ, ਤੇ ਉਹ ਨਵੀਂ ਰਿਹਾਇਸ਼ ਹੈਗੀ ਹੈ ਕੋਟੜਾ ਰੋਡ।
ਅੱਛਾ ਜੀ।
ਹਾਂ।
ਮੋਟਰ ਰੋਡ ਤੇ। ਤੇ ਕਿੰਨੀਆਂ ਸੱਟਾਂ ਲੱਗੀਆਂ ਨੇ? ਟਾਂਕੇ ਟੂਕੇ ਵੀ ਲੱਗੇ?
ਸੱਟਾਂ ਜੀ ਟਾਂਕੇ ਲੱਗੇ ਆ ਸਿਰ 'ਚ, ਦੋ ਟਾਂਕੇ ਸਿਰ 'ਚ ਲੱਗੇ ਆ, ਉਂਗਲ ਤੇ ਲੱਗੇ ਆ, ਇੱਕ ਆ ਬਾਂਹ ਤੇ ਕੁਣੀ ਤੇ।
ਹਾਂ। ਤੇ ਤੇ ਜਿਨ੍ਹਾਂ ਨੇ ਤੁਹਾਡੇ ਤੇ ਵਾਰਦਾਤ ਕੀਤੀ, ਤੁਹਾਡੀ ਕੋਈ ਪ- ਪੁਰਾਣੀ ਰੰਜਿਸ਼ ਤਾਂ ਨਹੀਂ ਉਹਨਾਂ ਨਾਲ ਕੋਈ ਪੁਰਾਣਾ ਗੱਲਬਾਤ ਕੋਈ?
ਨਹੀਂ, ਪੁਰਾਣੀ ਰੰਜਿਸ਼ ਕੋਈ ਨਹੀਂ ਸਰ ਜੀ, ਪੁਰਾਣੀ ਰੰਜਿਸ਼ ਕੋਈ ਨਹੀਂ।
ਠੀਕ ਆ, ਤੇ ਉਹ ਹੁਣ ਫੜ ਲਿਆ ਪੁਲਿਸ ਵਾਲਿਆਂ ਨੇ ਜਾਂ?
ਹਾਂਜੀ, ਫੜ ਲਿਆ ਜੀ ਉਹਨਾਂ ਨੇ।
ਅੱਛਾ, ਲੈ ਗਏ ਸਿਵਲ ਹਸਪਤਾਲ।
ਹਾਂਜੀ ਹਾਂਜੀ ਹਾਂਜੀ, ਫੜ ਲਿਆ ਜੀ।
ਠੀਕ ਹੈ, ਕਿੰਨੇ ਆਣੇ ਅੰਦਾਜ਼ਾ ਉਹ?
ਉਹ ਘੱਟੋ ਘੱਟ ਦਸ ਕੁ ਜਣੇ ਸੀਗੇ ਜੀ।
ਤੇ ਫੜ ਕਿੰਨੇ ਹੋਏ?
ਫੜੋ ਮੇਰੇ ਹਿਸਾਬ ਨਾਲ ਪੰਜ ਛੇ ਜਣੇ ਹੋ ਗਏ ਫੜ ਜੀ।
ਅੱਛਾ ਜੀ, ਜਿਹੜੇ ਸਾਰੇ ਪੰਜ ਛੇ ਜਣੇ ਆ, ਉਹ ਸਾਰੇ ਭਗਤਪੁਰੇ ਦੇ ਹੀ ਆ?
ਹਾਂਜੀ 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 ਹਾਂਜੀ।
ਤੇ ਨਸ਼ਾ ਪੱਤਾ ਵੇਚਦੇ ਹੋ?
ਨਸ਼ਾ ਪੱਤਾ ਵੇਚਦੇ ਆ ਜੀ।
ਠੀਕ ਹੈ। ਸਾਢੇ ਛੇ
ਉੱਥੇ ਸਾਰੇ ਮਾਰਕੀਟ ਨੂੰ ਪਤਾ, ਉੱਥੇ ਸਾਰਿਆਂ ਨੂੰ ਪਤਾ ਹੈ ਜੀ ਕੀ ਕੁਛ ਚੱਲਦਾ।
ਸਰਾਏ ਰੋਡ, ਸਾਢੇ ਛੇ ਵਜੇ ਦੀ ਵਾਰਦਾਤ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਚੱਲੇ ਆ। ਪਹਿਲਾਂ ਕਹਿੰਦੇ ਸਾਡੇ ਨਾ ਵੱਡੇ ਭਰਾ ਦਾ ਉਹਦਾ ਸਿਰ ਪਾੜਦੇ ਸੀਗੇ ਚਾਰ ਪੰਜ ਜਾਣੇ, ਅ, ਚਾਰ ਪੰਜ ਤੋਂ ਵੀ ਜ਼ਿਆਦਾ ਹੀ ਸੀਗੇ ਮਤਲਬ। ਉਹਨਾਂ ਦੀ ਅੱਖਾਂ 'ਚ ਸਪਰੇਅ ਪਾਉਂਦੇ ਸੀਗੇ ਇਹ ਤੇ ਉਹ ਹਨਾ ਜਿਹਨੇ ਸਿਰ ਪਾੜਿਆ ਉਹਨਾਂ ਦਾ, ਅੱਖਾਂ 'ਚ ਸਪਰੇਅ ਪਾਉਂਦੇ ਸੀ।
ਹਾਂ। ਸਪਰੇਅ ਕੌਣ ਪਾ ਰਹੇ ਸੀ? ਹਾਂਜੀ।
ਫਿਰ ਇਹਨਾਂ ਨੇ ਪਤਾ ਨਹੀਂ ਕੀ ਹੋਇਆ, ਇਹ ਆਏ, ਫਿਰ ਸਾਨੂੰ ਫੋਨ ਕੀਤਾ।
ਤੇ ਲੜਾਈ ਝਗੜਾ ਹੋਇਆ ਕਿੱਥੇ ਹੈ ਜੀ?
ਸਾਨੂੰ ਨਹੀਂ ਪਤਾ ਸਰ, ਅਸੀਂ ਹੁਣੀ ਆਏ ਆ ਜਸਟ, ਉਹ ਲੈ ਵੀ ਗਏ।
ਨਹੀਂ, ਇਹ ਹੋਸਪਿਟਲ ਹੁਣ ਤੁਹਾਡੇ ਜਿਹੜੇ ਹਸਬੈਂਡ ਹੈ, ਹੋਸਪਿਟਲ?
ਨਹੀਂ, ਮੇਰੇ ਹਸਬੈਂਡ ਨੂੰ ਲੈ ਗਏ ਆ ਨਜਾਇਜ਼ ਹੀ।
ਅੱਛਾ ਜੀ।
ਹਾਂਜੀ।
ਤੇ ਪੁਲਿਸ ਵਾਲੇ ਲੈ ਗਏ?
ਹਾਂਜੀ।
ਲੈ ਕੇ ਕੱਲ੍ਹ ਹੀ ਗਏ?
ਪਤਾ ਨਹੀਂ ਕਿਉਂ ਲੈ ਗਏ, ਉਹਨਾਂ ਨੇ ਤਾਂ ਗੱਲ ਵੀ ਨਹੀਂ ਕਰਨ ਦਿੱਤੀ ਮਾੜੀ ਵੀ।
ਤੁਸੀਂ ਪੁੱਛਣਾ ਸੀ, ਆਏ ਸੀ, ਖੜੇ ਸੀ।
ਪੁੱਛੇ ਸੀਗੇ, ਕਹਿੰਦੇ ਸੀਗੇ ਕਿ ਨਹੀਂ ਜਾਓ। ਸਾਡੇ ਕਿਹੜਾ ਮਾਂ ਬਾਪ ਆ ਸਰ, ਮੈਂ ਹੀ ਆ ਨਾ ਪਿੱਛੇ ਇਕੱਲੀ, ਹੋਰ ਕੋਈ ਹੈ ਨਹੀਂ।
ਤੁਹਾਡਾ ਨਾਂ ਕੀ ਹੈ ਜੀ?
ਮਾਹੀ।
ਹੈਂ ਜੀ?
ਮਾਹੀ।
ਨਹੀਂ, ਤੁਹਾਡੇ ਜਿਹੜੇ ਹਸਬੰਡ ਆ ਸ਼ਵੀ, ਉਹ ਇਸ ਵੇਲੇ ਮੌਕੇ ਤੇ ਇੱਥੇ ਹਸਪੀਟਲ ਕੀ ਕਰਦੇ ਪਏ ਸੀਗੇ?
ਉਹ ਉਹਨਾਂ ਦਾ ਭਰਾ ਆ ਜਿਹਨਾਂ ਦਾ ਸਿਰ ਪਾੜਿਆ।
ਅੱਛਾ।
ਹਾਂਜੀ।
ਚਲੋ ਠੀਕ ਹੈ, ਤੁਹਾਡੇ ਸ਼ਵੀ ਦੇ ਤਾਂ ਨਹੀਂ ਕੁਝ ਲੱਗੀਆਂ, ਕੋਈ ਸੱਟ ਸੁੱਟ ਲੱਗੀ?
ਪਤਾ ਨਹੀਂ ਸਰ, ਅਸੀਂ ਦੇਖਿਆ ਨਹੀਂ ਉਹਨਾਂ ਨੂੰ।
ਠੀਕ ਹੈ, ਕਿਹੜਾ ਮਹੱਲਾ ਤੁਹਾਡਾ?
ਪ੍ਰੀਤ ਨਗਰ।
ਪ੍ਰੀਤ ਨਗਰ।
ਤੇ ਜਿਨ੍ਹਾਂ ਵਿੱਚੋਂ ਇੱਕ ਬੰਦੇ ਦਾ ਅਸੀਂ ਕਰ ਦਿੱਤਾ ਹੈ ਤੇ ਬਾਕੀ ਜੋ ਅ, ਦੂਸਰੀ ਪਾਰਟੀ ਹੈ, ਉਹ ਹਜੇ ਸਾਡੇ ਕੋਲ ਪਰਚਾ ਨਹੀਂ ਕਰਵਾਇਆ ਹੈ। ਪੇਸ਼ੈਂਟ ਫਿਲਹਾਲ ਦੀ ਘੜੀ ਸਟੇਬਲ ਹੈ ਤੇ ਪੁਲਿਸ ਕਾਰਵਾਈ ਜੋ ਵੀ ਹੈ ਉਹ ਕਰ ਦਿੱਤੀ ਗਈ ਹੈ।
ਸਰ, ਕੋਈ ਪਤਾ ਚੱਲਿਆ ਕਿੱਥੋਂ ਦੇ ਰਹਿਣ ਵਾਲੇ ਵਿਅਕਤੀ?
ਇਹ ਕੁਝ ਬਗਦੀਆ ਦੇ ਨੇ, ਕੁਝ ਖੋਥੜਾਂ ਦੇ, ਕੁਝ ਭਗਤਪੁਰੇ ਦੇ ਨੇ।
ਪੁਲਿਸ ਸੂਚਨਾ ਦੇ ਦਿੱਤੀ ਸਰ?
ਹਾਂਜੀ, ਪੁਲਿਸ ਸੂਚਨਾ ਦੇ ਦਿੱਤੀ ਗਈ ਹੈ।
ਬਹੁਤ।